ਜਿੰਨਾ ਮਰਜ਼ੀ ਆਪਣਾ ਪੁਰਾਣਾ ਘੜਾ ਹੋਵੇ, ਤੁਹਾਨੂੰ ਘੜੇ ਦਾ ਪਾਣੀ ਬਿਲਕੁਲ ਫਰਿੱਜ ਨਾਲੋਂ ਵੀ ਵੱਧ ਠੰਡਾ ਪਾਣੀ ਮਿਲੂਗਾ। ਇੱਕ ਬਹੁਤ ਵਧੀਆ tips ਲੈ ਕੇ ਆਏ ਆਪਾਂ। ਅਤੇ ਆਪਣਾ ਇਹ ਪੁਰਾਣਾ ਘੜਾ ਵਾ, ਉਹਦੇ ਲਈ ਆਪਾਂ ਨੇ ਚੰਗੀ ਤਰ੍ਹਾਂ ਨਾਲ ਧੋ ਲਿਆ ਪਹਿਲਾਂ। ਸਕਰੱਬ ਦੇ ਉੱਤੇ ਲੂਣ ਪਾ ਕੇ ਇਹਨੂੰ ਚੰਗੀ ਤਰ੍ਹਾਂ, ਜਿਹੜੇ ਇਹਦੇ ਰੋਮ ਬੰਦ ਨੇ ਉਹ ਸਾਰੇ ਬਿਲਕੁਲ ਖੁੱਲ੍ਹ ਜਾਣਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਧੋ ਲਿਆ। ਪਾਣੀ ਦੇ ਵਿੱਚ ਆਪਾਂ ਨੇ ਇੱਕ ਟੱਬ 'ਚ ਪਾਣੀ ਪਾ ਕੇ ਇਹਨੂੰ ਭਿਉਂ ਕੇ ਰੱਖ ਦੇਣਾ ਵਾ ਇੱਕ ਘੰਟੇ ਵਾਸਤੇ। ਅਤੇ ਹੁਣ ਇਹਨੂੰ ਆਪਾਂ ਬਾਹਰ ਕੱਢਾਂਗੇ। ਇੱਕ ਚਮਚਾ ਆਪਾਂ ਨੇ ਲੂਣ ਦਾ ਪਾ ਲਿਆ ਗਲਾਸ ਦੇ ਪਾਣੀ ਦੇ ਵਿੱਚ ਅਤੇ ਘੜੇ ਦੇ ਵਿੱਚ ਪਾ ਕੇ ਜਿਹੜੇ ਇਹਦੇ ਅੰਦਰਲੇ ਰੋਮ ਬੰਦ ਨੇ ਉਹ ਵੀ ਬਿਲਕੁਲ ਖੁੱਲ੍ਹ ਜਾਣਗੇ। ਆਪਾਂ ਇੱਕ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਅਤੇ ਇੱਕ ਬੋਰੀ ਲੈ ਲਈ ਆ, ਮਾਰਕੀਟ 'ਚੋਂ ਬਹੁਤ ਵਧੀਆ ਆਸਾਨੀ ਨਾਲ ਮਿਲ ਜਾਂਦੀ ਆ। ਇਹ ਆਪਾਂ ਗਿੱਲੀ ਕਰ ਲੈਣੀ ਆ। ਗਿੱਲੀ ਕਰਕੇ ਸਟੈਂਡ ਦੇ ਉੱਤੇ ਰੱਖ ਕੇ ਇਹਦੇ ਉੱਤੇ ਆਪਾਂ ਘੜਾ ਰੱਖ ਦੇਣਾ। ਰਾਤ ਨੂੰ ਪਾਣੀ ਦਾ ਭਰ ਦੇਣਾ। ਸਵੇਰ ਨੂੰ ਉੱਠ ਕੇ ਤੁਹਾਨੂੰ ਫਰਿੱਜ ਨਾਲੋਂ ਵੀ ਵੱਧ ਪਾਣੀ ਠੰਡਾ ਮਿਲੂਗਾ ਘੜੇ ਦਾ।